उब जी <स्थार्ण> <महुं। राच्छा स्थार्ण> च्छा <imitation> सरद ਇੱਛਾ ਉਹ ਸਰਬ ਸੁਖ ਦਾ ਹਲ ਜਾਤ ਕਰ ਸਹ ਕਾ ਈਨਾ ਸੋ ਐਸਾ ਮਰਤੇ ਜਾਗੋਂ ਕੰਨ ਸਤਨਾ ਸਦਾ ਸਤਨਾ ਹਲਕ ਪਲਤ ਮੁਖ ਉਜਲੋਹੀ ਹੈ ਨਿਭ ਧਰੇ ਭਾਰਤੂ ਨਿਰੰਝਨਾ ਕਹੇ ਪਹਾੜ ਸਿਮਰਨ ਭਰਿਆ ਕਹੇ ਪਾਤ ਜਗਤ ਕੋ ਕੀਨੀ ਵਾਜੋ ਭਾਗੀ ਹਰ ਗਤ ਨਾਮ ਜਾਨ ਉਪਾਤ ਕਰ ਕੀਨੀ ਵੱਧ ਭਾਗੀ ਹਰਿਕ ਨਾ ਜਨ ਨਾਨਕ ਤੋਂ ਦੂਰ ਇਹ ਮੰਤ ਦੀਨੀ ਜਤੋ